ਹਾਂ ਵੀ ਕਿਵੇਂ ਆ ਪਾੜਿਆ?
ਵਧੀਆ ਵਧੀਆ ਬਾਈ।
ਹੋਰ ਕਿਵੇਂ ਤੁਰਿਆ ਆਉਣਾ?
ਅ, ਬਾਈ ਨੂੰ ਚਾਹ ਫੜਾ ਕੇ ਆਉਣਾਗਾ।
ਮੋਟਰਸਾਈਕਲ ਹੈ ਨਹੀਂ? ਲੋਕਾਂ ਦੇ ਜਵਾਕ ਤਾਂ ਕਾਲਜਾਂ 'ਚ ਵੀ ਮੋਟਰਸਾਈਕਲ ਦੇ, ਤੂੰ ਤੁਰ ਖੇਤ ਨੂੰ ਵੀ ਤੁਰਿਆ ਆਉਣਾ।
ਮੋਟਰਸਾਈਕਲ ਹੈ ਨਹੀਂ।
ਚੱਲ ਲੈ ਲਓ ਮੋਟਰਸਾਈਕਲ ਕੋਈ ਵਧੀਆ ਤੇ ਚੱਲ ਠੀਕ ਆ।
ਠੀਕ ਆ ਬਾਈ। ਕੋਈ ਬਾਈ ਸਹੀ ਕਹਿੰਦਾ ਸੀਗਾ, ਲੋਕਾਂ ਦੇ ਜਵਾਕ ਮੋਟਰਸਾਈਕਲਾਂ ਤੇ ਜਾਂਦੇ ਆ। ਬਾਈ ਅੱਜ ਬਾਈ ਨਾਲ ਗੱਲ ਕਰ ਹੀ ਲੈਣੀ ਹੈਗੀ। ਬਾਈ ਨੂੰ ਕਹਿਣਾ ਵੀ ਮੋਟਰਸਾਈਕਲ ਲੈ ਕੇ ਦੇ, ਬਹੁਤ ਔਖਾ ਹੋਇਆ ਪਿਆ। ਸਾਰੇ ਕਾਲਜ ਵਾਲੇ ਮੁੰਡਿਆਂ ਕੋਲ ਮੋਟਰਸਾਈਕਲ ਆ ਗਏ, ਮੈਨੂੰ ਬੱਸ ਤੇ ਜਾਣਾ ਔਖਾ ਹੋਇਆ ਪਿਆ। ਚਾਹ ਪੀ ਲੈ ਬਾਈ।
ਉਹ ਆ ਜਾ ਆ ਜਾ, ਉਰੀ ਲਿਆ। ਉਹ ਆ ਜਾ, ਲਿਆ ਜੋਤ, ਬੜਾ ਲੇਟ ਹੋਇਆ ਫਿਰਦਾ ਅੱਜ।
ਲੈ ਲਿਆ ਲੈ ਬਈ ਚਾਹ।
ਉਹ ਕੱਪ ਕੁੱਪ ਤਾਂ ਲਿਆ ਆਉਂਦਾ, ਪੀਉਂ ਕਾਹਦੇ ਨਾਲ ਮੈਂ?
ਕੱਪ ਲਿਆ ਦਿੰਦਾ ਬਾਈ।
ਜਾਂ ਭੱਜ ਕੇ ਕੋਠੀ ਚੋਂ ਚੱਕ ਲਿਆ।
ਠੀਕ ਆ ਬਾਈ।
ਉਹ ਲਿਆ ਜੋਤ, ਕੀ ਬੁੜ ਬੁੜ ਜੀ ਕਰਦਾ ਉਹਨਾਂ ਮੂੰਹ 'ਚ।
ਆਉਣਾ ਆਉਣਾ ਬਾਈ।
ਨਾਲੇ ਨਾ ਮੇਰੇ ਨਾਲ ਕੰਮ ਕੁੰਮ ਕਰਾ ਦਿਆ ਕਰ, ਕੱਲਾ ਕਾਲਜੋਂ ਆ ਕੇ ਨਾ ਘਰੇ ਬਹਿ ਜਾ ਕਰ।
ਕਾਲਜ ਕੂਲਜ ਨਹੀਂ ਬਾਈ ਮੈਂ ਜਾਂਦਾ।
ਕੀ ਗੱਲ ਹੋ ਗਈ, ਕਾਹਤੋਂ ਨਹੀਂ ਜਾਂਦਾ? ਇੰਨੀਆਂ ਫੀਸਾਂ ਭਰੀਆਂ ਤੇਰੀਆਂ, ਕਾਹਤੋਂ ਨਹੀਂ ਜਾਂਦਾ ਹੁਣ ਕਾਲਜ?
ਮੈਂ ਤਾਂ ਬਾਈ ਮੈਂ ਤਾਂ ਬਾਈ ਮੋਟਰਸਾਈਕਲ ਲੈ ਕੇ ਦੇ, ਮੇਰੇ ਸਾਰੇ ਕਾਲਜ ਵਾਲੇ ਮੁੰਡਿਆਂ ਕੋਲ ਮੋਟਰਸਾਈਕਲ ਆ।
ਮੋਟਰਸਾਈਕਲ ਤੈਨੂੰ ਕਿੱਥੋਂ ਲੈ ਦਾਂ? ਤੈਨੂੰ ਆਪਣੇ ਕੋਲ ਤੂੰ ਆਏ ਤਾਂ ਦੇਖ ਲੈ, ਐਤਕੀ ਝੋਨਾ ਤਾਂ ਆਪਣਾ ਹੋਇਆ ਨਹੀਂ, ਤੈਨੂੰ ਮੋਟਰਸਾਈਕਲ ਮੈਂ ਕਿੱਥੋਂ ਲੈ ਦਾਂ? ਆਪਦੇ ਘਰ ਦੇ ਹਾਲਾਤ ਦੇਖ ਕੇ ਚੱਲੀਦਾ ਹੁੰਦਾ। ਹੁਣ ਤੂੰ ਹੋਰਾਂ ਮਗਰ ਲੱਗ ਕੇ ਮੋਟਰਸਾਈਕਲ ਤੈਨੂੰ ਮੈਂ ਕਿੱਥੋਂ ਲੈ ਦਾਂ? ਐਂ ਵੀ ਦੇਖ ਤੂੰ।
ਤੂੰ ਤਾਂ ਐਵੇਂ ਕਰੀ ਜਾਂਦਾ ਬਾਈ, ਜੇ ਆਪਣੇ ਬੇਬੇ ਬਾਪੂ ਹੁੰਦੇ ਤਾਂ ਮੈਨੂੰ ਗੱਡੀ ਲੈ ਆਂਦੇ।
ਉਹ ਗੱਡੀ ਤਾਂ ਲੈ ਦਿੰਦੇ, ਪਰ ਆਪਣੇ ਹੁਣ ਘਰ ਦੇ ਹਾਲਾਤ ਦੇਖ ਤੂੰ। ਤੂੰ ਐਂ ਕਰ ਲੈ, ਚੱਲ ਮੈਂ ਤੈਨੂੰ ਮੋਟਰਸਾਈਕਲ ਤਾਂ ਲੈ ਦੂੰਗਾ, ਤੂੰ ਪੜ੍ਹ ਲਾ ਦੱਬ ਕੇ, ਕੋਈ ਪੋਜੀਸ਼ਨ ਲਿਆ, ਫਿਰ ਮੈਂ ਤੈਨੂੰ ਮੋਟਰਸਾਈਕਲ ਲੈ।
ਹੂੰ। ਹੂੰ। ਮੈਥੋਂ ਨਹੀਂ ਬਾਈ ਤੇਰੀਆਂ ਚਾਵਾਂ ਚੂਵਾਂ ਲੈ ਕੇ ਆਈ ਦੀਆਂ, ਮੈਨੂੰ ਤਾਂ ਕੱਲ ਮੋਟਰਸਾਈਕਲ ਲੈ ਕੇ ਦੇ, ਮੈਂ ਤਾਂ ਮੋਟਰਸਾਈਕਲ ਤੇ ਜਾਣਾ ਗਾ। ਮੇਰੀਆਂ ਆਉਂਦੇ ਦੀਆਂ ਲੱਤਾਂ ਦੁਖਣ ਲੱਗ ਜਾਂਦੀਆਂ ਗੀਆਂ।
ਓਏ ਉਹ ਤਾਂ ਚੱਲ ਮੈਂ ਤੇਰੀ ਗੱਲ ਮੰਨਦਾ ਵੀ ਆਪਣਾ ਖੇਤ ਦੂਰ ਪੈ ਜਾਂਦਾ, ਤੈਨੂੰ ਤੁਰ ਕੇ ਆਉਣਾ ਔਖਾ ਗਾ, ਪਰ ਆਪਣੇ ਘਰ ਦੇ ਹਾਲਾਤ ਦੇਖ ਤੂੰ।
ਬਾਈ ਮੈਨੂੰ ਨਹੀਂ ਪਤਾ, ਮੈਂ ਤਾਂ ਕਾਲਜ ਮੋਟਰਸਾਈਕਲ ਤੇ ਹੀ ਜਾਊਂਗਾ, ਨਹੀਂ ਮੈਨੂੰ ਨਹੀਂ ਪਤਾ ਪੁਤਾ।
ਉਹ ਚੱਲ ਕੋਈ ਨਾ, ਫਿਰ ਮੈਂ ਤੇਰਾ ਕਰਦਾ ਕੋਈ ਹੱਲ, ਕਿਤੇ ਪਾਸੇ ਆਸੋ ਕਰਦਾ ਕੋਈ, ਮੰਗ ਕਿਸੇ ਤੋਂ ਫੜ ਫੁੜ ਲਵਾਂਗੇ ਪੈਸੇ, ਹੋਰ ਕੀ, ਆੜ੍ਹਤੀਏ ਨੂੰ ਪੁੱਛਦਾ ਚੱਲ ਮੈਂ ਜਾ ਕੇ ਕੱਲ੍ਹ ਨੂੰ। ਉਹ ਚਾਹ ਤਾਂ ਪੀ ਜਾਂਦਾ ਹੁਣ।
ਨਾ ਨਾ ਬਾਈ, ਜੇ ਮੈਨੂੰ ਮੋਟਰਸਾਈਕਲ ਲਿਆ ਤਾਂ ਮੈਂ ਤਾਂ ਤਾਂ ਹੀ ਚਾਹ ਪੀਊਂਗਾ।
ਉਹ ਕੋਈ ਨਾ, ਮੋਟਰਸਾਈਕਲ ਤਾਂ ਲੈ ਜੂ, ਚਾਹ ਤਾਂ ਪੀ ਲਾ।
ਨਾ ਨਾ ਬਾਈ, ਮੈਂ ਤਾਂ ਕੱਲ ਜੇ ਮੈਨੂੰ ਮਿਲ ਗਿਆ ਮੋਟਰਸਾਈਕਲ ਤਾਂ ਮੈਂ ਕੱਲ ਕਾਲਜ ਜਾਊਂਗਾ, ਨਹੀਂ ਮੈਂ ਜਾਂਦਾ ਨਹੀਂਗਾ।
ਉਹ ਕੋਈ ਨਾ, ਮੋਟਰਸਾਈਕਲ ਲੈ ਲਈ।
ਨਾ ਨਾ ਬਾਈ, ਮੈਂ ਤਾਂ ਜਾਨਾ।
ਇਹ ਸਾਡੇ ਵਾਲਾ ਜਵਾਕ ਆ ਤਾਂ ਇੰਨੇ ਵਾਲਾ ਹੈ ਨਹੀਂ, ਇਹ ਤਾਂ ਗੁੱਸਾ ਕਰਦਾ ਹੀ ਨਹੀਂ ਜਮਾਂ ਹੀ। ਇਹਨੂੰ ਕਿਸੇ ਨੇ ਨਾ ਮੈਨੂੰ ਲੱਗਦਾ ਚੱਕ ਦਿੱਤੀ ਆ, ਕਿਸੇ ਨੇ ਕਿਹਾ ਹੋਣਾ ਵੀ ਤੂੰ ਮੋਟਰਸਾਈਕਲ ਲੈ, ਹੋਰ ਤਾਂ ਜਾਂਦੇ ਆ। ਇਹ ਤਾਂ ਜਵਾਕ ਹੀ ਹੈ ਨਹੀਂ ਯਾਰ, ਇਹ ਤਾਂ ਸਿਆਣਾ ਬਹੁਤ ਆ। ਪਤਾ ਕਰਨਾ ਪਊ ਕਿਹਨੇ ਕਿਹਾ ਇਹਨੂੰ। ਉਹ ਬਾਕੀ ਹਾਲਾਤ ਹੀ ਇਹੋ ਜਿਹੇ ਵਿਗੜਦਿਆਂ ਦਾ ਪਤਾ ਵੀ ਨਹੀਂ ਲੱਗਦਾ। ਚਲ ਚੱਲ ਓਏ ਭਰਾਵਾ, ਉੱਡ ਗਏ।